ਲਾ ਦਈਏ ਕਮਾਉਣ ਤੁਹਾਨੂੰ 30-40 ਹਜ਼ਾਰ ਰੁਪਇਆ ਮਹੀਨੇ ਦਾ, ਸਿਰਫ 15,000 ਰੁਪਇਆ ਇੱਕ ਵਾਰੀ ਲੱਗਣਾ। ਬਈ ਕਿੰਨੇ ਪੈਸੇ ਕਮਾ ਸਕਦਾ?
ਅਨਲਿਮਿਟਿਡ।
ਜਿੰਨੇ ਚਾਹੇ।
ਹਾਂਜੀ।
ਅੱਛਾ, ਵੀ ਮੰਨ ਕੇ ਚਲੋ ਪੈਸੇ ਕਿਵੇਂ ਕਮਾ ਸਕਦੇ ਹੋ? ਹੁਣ ਮੁੱਦੇ ਦੀ ਗੱਲ ਤੇ ਆਪਾਂ ਆਈਏ। ਇਹ ਆ ਜਿਵੇਂ ਇੱਕ ਪੀਸ ਦਿਖਾਤਾ ਆਪਾਂ, ਇਹ ਤੁਹਾਨੂੰ ਐਵੇਂ ਪੀਸ ਦੇਣਗੇ ਇੱਕ ਤਿਆਰ ਕਰਕੇ। ਭਈਆ, ਆਹ ਜੈਕਟ ਦੀ ਆਪਾਂ ਗੱਲ ਕਰੀਏ, ਕਿੰਨੇ ਦੀ ਪਈ ਹੋਵੇ ਇਹ?
कुल 50 रुपए।
50 ਰੁਪਈਆਂ ਦੀ। ਬੱਚਿਆਂ ਦੀ ਜੈਕਟ ਹੈ, ਪ੍ਰੈਸ ਵੀ ਕਰੀ ਹੋਈ ਆ ਤੇ ਟੈਗ ਵੀ ਲਾ ਕੇ ਦੇਣਗੇ, ਲਿਫਾਫੇ 'ਚ ਪੈਕ ਕਰਕੇ ਵੀ ਦੇਣਗੇ। 50, 55, 60 ਰੁਪਈਆਂ ਦੀ ਇੱਥੋਂ ਖਰੀਦ ਕੇ ਵੇਚ ਸਕਦੇ ਹੋ 300 ਦੀ, 250 ਦੀ, 400 ਦੀ, ਜਿੰਨਾ ਜੀ ਕਰੇ, ਜਿੰਨਾ ਤੁਹਾਡਾ ਵੀ ਵਿਕਦਾ ਪੀਸ ਜਿੱਥੋਂ ਤੱਕ ਉੱਥੋਂ ਤੱਕ ਵੇਚ ਸਕਦੇ ਹੋ ਤੁਸੀਂ। ਬਾਕੀ ਹੁਣ ਸਰਦੀਆਂ ਦਾ ਮੌਸਮ ਆ ਰਿਹਾ, ਇਹ ਚੀਜ਼ਾਂ ਦੀ ਡਿਮਾਂਡ ਕਾਫੀ ਜ਼ਿਆਦਾ ਵਧਣ ਵਾਲੀ ਆ। ਬਈ ਸਟਾਕ ਕਿੰਨਾ ਕੁ ਪਿਆ? ਇੱਕ ਬਈ ਸਟਾਕ ਦੇ ਉੱਤੇ ਨਿਗਾਹ ਮਰਾ ਦੇ ਬਈ, ਕਿਹੜਾ ਕਿਹੜਾ ਸਟਾਕ ਮਿਲ ਜੂ ਇਹਦਾ? ਬੱਚਿਆਂ ਦਾ ਦਿਖਾ ਤਾ ਆਪਾਂ।
बच्चा, लेडीज और जेंट्स तीनों का अनलिमिटेड स्टॉक है।
ਅੱਛਾ, ਜਿਵੇਂ ਆਹ ਇੱਕ ਪਿਆ, ਇਹ ਤੁਹਾਨੂੰ ਐਵੇਂ ਬਈ ਕੱਲਾ ਕੱਲਾ ਪੀਸ ਐਂ ਕਰਕੇ ਦੋਗੇ ਫਿਰ?
हाँ जी, बिल्कुल।
ਅੱਛਾ, ਪਹਿਲਾ ਪੀਸ ਕਿਵੇਂ ਆਊਗਾ? ਇਹੋ ਜਿਹਾ ਦੇਖਣ ਨੂੰ, ਇਹ ਦਿਖਾ ਦੇ ਮਾੜਾ ਜਿਹਾ।
ਦੇਖੋ।
ਉਸ ਤੋਂ ਬਾਅਦ ਜਿਵੇਂ ਇਹ ਤੁਹਾਨੂੰ ਰੈਡੀ ਕਰਕੇ ਦੇਣਗੇ। ਆਹ ਪਿਆ ਨਾ, ਇਹਨੂੰ ਕੱਢਿਆ ਲਿਫਾਫੇ ਚੋਂ, ਇਹ ਆ ਹੁਣ ਚੈੱਕ ਕਰੋ ਬਈ, ਸ਼ਾਈਨਿੰਗ ਚੈੱਕ ਕਰੋ ਇੱਕ ਵਾਰੀ। ਜਮਾਂ ਨਵਾਂ ਪੀਸ ਬਣਾ ਕੇ ਦਿੱਤਾ। ਜੇ ਸੇਲ ਦੇ ਵਿੱਚ ਵੇਚਣਾ, 200-200, 250-250 ਸੇਲ ਦੇ ਵਿੱਚ ਵਿਕ ਜੂਗਾ। ਤੇ ਖਰੀਦੋਗੇ ਕਿੰਨੇ ਦਾ? ਸਿਰਫ 50 ਰੁਪਏ ਦਾ, 60 ਰੁਪਏ ਦਾ। ਬਈ ਕਿੰਨੇ ਕਿਲੋ ਦੀ ਗੱਠ ਆ? ਜੇ ਆਪਾਂ ਆਹ ਗੱਠ ਦੀ ਗੱਲ ਕਰੀਏ, ਕਿੰਨੇ ਕਿਲੋ ਦੀ ਗੱਠ ਆ?
80 ਕਿਲੋ ਦੀ।
80 ਕਿਲੋ ਦੀ ਗੱਠ ਆ। ਕਿੰਨੇ ਕੁ ਰੁਪਈਆਂ 'ਚ ਪੈ ਜੂ ਇਹ ਬੱਚਿਆਂ ਵਾਲੀ ਇਹਦੀ ਜੈਕਟ ਖਰੀਦਣੀ?
कुल 12-13 हजार रुपए।
ਸਿਰਫ 12-13 ਹਜ਼ਾਰ ਰੁਪਈਆ ਲੱਗਣਾ। ਤੇ ਬਾਕੀ ਤੁਸੀਂ ਡਿਵਾਈਡ ਕਰਕੇ ਦੇਖ ਲਓ, ਬੰਦਾ ਇੱਕ ਗੱਠ 'ਚੋਂ ਕਿੰਨੇ ਪੈਸੇ ਕਮਾ ਸਕਦਾ। ਬਈ ਇੱਕ ਵਾਰੀ ਫੇਰ ਨਿਗਾਹ ਮਰਾ ਦੇ ਤੇ ਐਂ ਦੱਸ ਦਿਓ ਜੀ, ਆਉਣਾ ਕਿੱਥੇ ਪਊਗਾ?
आना पड़ेगा पानीपत, बरसत रोड, नूरवाला, अंसल 4 नंबर गेट पर आकर हमें कॉल कर सकते हैं। मैं या मेरी टीम का मेंबर कोई भी वहां से आपको रिसीव कर लेगा।
ਬਾਕੀ ਇਹ ਵੀਡੀਓ ਆਪਣੇ ਉਹ ਯਾਰ ਦੋਸਤ ਨੂੰ ਟੈਗ ਕਰ ਦਿਓ ਜਿਹੜਾ ਐਂ ਕਹਿੰਦਾ ਹੋਵੇ ਵੀ 10-10 ਹਜ਼ਾਰ ਰੁਪਈਆ ਪਾ ਕੇ ਆਪਾਂ ਕੰਮ ਸ਼ੁਰੂ ਕਰਨਾ, ਤੇ ਵੀਡੀਓ ਤੱਕ ਪਹੁੰਚ ਜੇ ਤੇ ਦਿੱਤਾ ਹੋਇਆ ਸਕਰੀਨ ਦੇ ਉੱਤੇ ਉਹਨਾਂ ਨੰਬਰ ਕਾਲ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।